ਔਖੇ ਵੇਲੇ ਕਿਹੜੇ ਕਿਹੜੇ ਨਾਲ ਖੜ੍ਹੇ ਨੇ, ਜਦੋਂ ਪੰਨੇ ਤੇ ਜੱਟ ਲਿਖੀ ਫਿਰਦਾ ਵੀ ਔਖੇ ਵੇਲੇ ਕਿਹੜੇ ਕਿਹੜੇ ਨਾਲ ਖੜ੍ਹੇ ਨੇ, ਜਦੋਂ ਪੰਨੇ ਤੇ ਜੱਟ ਲਿਖੀ ਫਿਰਦਾ। ਉਧਰਲੇ ਪਾਸੇ ਉਹ ਮੁੰਡਾ ਬੱਲੇ ਬੱਲੇ ਕਰਵਾ ਰਿਹਾ ਹੈ। ਸਤਨਾਮ ਭੁੱਲਰ ਵਾਲੇ ਦਾ ਸਪਾਂਸਰ ਕੀਤਾ ਟਰੈਕਟਰ ਅੱਜ ਕਹਿੰਦੇ ਥਾੜ ਥਾੜ ਕਰਵਾ ਰਿਹਾ ਹੈ। ਭੁੱਲਰ ਦੇ ਵਿੱਚ ਕਹਿੰਦੇ ਥਾੜ ਥਾੜ ਜਿਹੜੀ ਹੁੰਦੀ ਪਈ ਹੈ। ਉਧਰਲੇ ਪਾਸੇ ਬੱਲੇ ਬੱਲੇ ਕਰਵਾ ਰਿਹਾ ਹੈ। ਦਿੱਲੀ ਤੇ ਕੱਪੜਾ ਦੱਸ ਹੀ ਦਿੰਦਾ ਔਕਾਤ ਕੀ ਬੰਦੇ ਦੀ, ਘਟੀਆ ਹੁੰਦਾ ਬੰਦਾ ਜਿਹੜਾ ਪੁੱਛਦਾ ਜਾਤ ਚ ਬੰਦੇ ਦੀ, ਹੋਵੇ ਤਕੜਾ ਹੋਵੇ ਮਾੜਾ, ਉੱਤੇ ਸਭ ਨੇ ਮਰਨਾ ਏ। ਆਓ ਚਮਚਿਆਂ ਦਾ ਕੰਮ ਚੱਟ ਕੇ ਭਾਂਡਾ ਖਾਲੀ ਕਰਨਾ ਏ। ਆਓ ਚਮਚਿਆਂ ਦਾ ਕੰਮ ਚੱਟ ਕੇ ਭਾਂਡਾ ਖਾਲੀ ਕਰਨਾ ਏ। ਬਾਕੀ ਗੱਲ ਸੱਚੀ ਹੈ, ਅੱਜ ਥਾੜ ਥਾੜ ਭੂੰਦੜ ਦੇ ਵਿੱਚ ਹੁੰਦੀ ਹੈ। ਅੱਜ ਥਾੜ ਥਾੜ। ਬਾਈ ਬਣ ਕੇ ਬੇਨਤੀ ਹੈ, ਬੇਅੰਤ ਚੀਮਾ ਸਟੇਜ ਦੇ ਕੋਲੇ ਚਲਾ ਜਾਵੇ। ਬੇਅੰਤ ਚੀਮਾ ਜ਼ਰੂਰ ਬਾਈ, ਬੇਅੰਤ ਚੀਮਾ ਸਟੇਜ ਦੇ ਕੋਲੇ ਜ਼ਰੂਰ ਚਲਾ ਜਾਵੇ। ਬਹੁਤ ਬਹੁਤ ਧੰਨਵਾਦ ਹੈ ਗਿੱਲ ਪਰਿਵਾਰ ਦੇ ਕਦੇ ਸਾਰੇ ਭਰਾ ਪੁੱਜੇ ਹੋਏ ਸਾਡੇ ਜੋੜ ਦੇ ਲਈ ਅੱਜ ਵਿੱਕੀ ਗਿੱਲ ਦੇ ਨਾਲ। ਸਾਰੇ ਭਰਾ ਸਤਨਾਮ ਸਿਆਂ, ਤੇਰੀ ਤਾਂ ਬੱਲੇ ਬੱਲੇ ਹੋਈ ਪਈ ਹੈ। ਅੱਜ ਤੇ ਥਾੜ ਥਾੜ ਉਹ ਜਿਹੜੀ ਹੁੰਦੀ ਪਈ ਹੈ, ਅੱਜ ਤੇ ਥਾੜ ਥਾੜ ਜਿਹੜੀ ਵਾਕਈ ਹੁੰਦੀ ਪਈ ਹੈ। ਉਧਰਲੇ ਪਾਸੇ ਮੇਲਾ ਭੂੰਦੜ ਪਿੰਡ ਦਾ ਹੈ, ਉਹ ਧੱਕ ਤੇ ਪੈਣੀ ਹੈ। ਜ਼ਿਲ੍ਹੇ ਮਾਨਸੇ ਦੇ ਵਿੱਚ ਕਦੇ ਵੱਡੀਆਂ ਰੌਣਕਾਂ ਲੱਗੀਆਂ ਵੀ ਗੱਲ ਗੱਲ ਤੇ ਅੜੀ ਪੁਗਾਉਣਾ, ਮੈਨੂੰ ਲੱਗਦਾ ਮਾਨਸੇ ਵਰਗਾ। ਗੱਲ ਗੱਲ ਤੇ ਅੜੀ ਪੁਗਾਉਣਾ, ਮੈਨੂੰ ਲੱਗਦਾ ਮਾਨਸੇ ਵਰਗਾ। ਇਧਰਲੇ ਪਾਸੇ ਆਓ ਬੱਲੇ ਬੱਲੇ ਹੋਈ ਪਈ ਹੈ ਵੀ ਬੱਲੇ ਨੀ ਤਕਦੀਰੇ, ਬੀਜੀਆਂ ਭਿੰਡੀਆਂ ਉੱਗਦੇ ਖੀਰੇ, ਬੱਲੇ ਨੀ ਤਕਦੀਰੇ। ਬਾਕੀ ਕਦੇ ਥਾੜ ਥਾੜ ਜਿਹੜੀ ਹੋਈ ਪਈ ਹੈ। ਆਓ ਵੇਖ ਮੇਲਾ, ਥਾੜ ਥਾੜ ਹੋਈ ਪਈ ਹੈ। ਵੇਖ ਵੇਖ ਬਈ, ਥਾੜ ਥਾੜ ਜਿਹੜੀ ਅੱਜ ਭੂੰਦੜ ਦੇ ਵਿੱਚ ਹੋਈ ਪਈ ਹੈ।